ਮੈਂ ਕਹਿੰਦਾ ਬੜੇ ਬੜੇ ਪੋਲੀਟੀਸ਼ੀਅਨ ਦੇਖੇ, ਉਹਨਾਂ ਦੇ ਦਿਲ ਜਿਹੜੇ ਚਿੜਿਆਂ ਵਰਗੇ, ਚਿੜਿਆਂ ਵਰਗੇ। ਛਾਤੀ ਠੋਕ ਕੇ ਕਹਿੰਦਾ ਹੈ ਸਿੱਧੂ, ਛਾਤੀ ਠੋਕ ਕੇ ਕਹਿੰਦਾ ਹੈ ਸਿੱਧੂ, है समय बड़ा तूफान प्रबल, पर्वत भी झुक जाया करते हैं। अक्सर दुनिया के लोग समय में चक्कर खाया करते हैं, पर कुछ इमरान खान जैसे होते हैं जो इतिहास बनाया करते हैं, जो इतिहास बनाया करते हैं, इतिहास बनाया करते हैं।
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਭ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅ, ਨਵਜੋਤ ਸਿੰਘ ਸਿੱਧੂ ਨੇ ਅ, ਮੋਦੀ ਦੀ ਬੈਂਡ ਵਜਾ ਛੱਡੀ। ਇੱਕ ਵਾਰੀ ਮੋਦੀ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ। ਇੱਥੇ ਅ, ਨਵਜੋਤ ਸਿੰਘ ਸਿੱਧੂ ਨੇ ਅ, ਇਮਰਾਨ ਖਾਨ ਦੀ ਤਾਰੀਫ ਕਰਕੇ ਮੋਦੀ ਦੇ ਬਾਰੇ ਵਿੱਚ ਕੀ ਕਿਹਾ ਹੈ? ਅ, ਮੋਦੀ ਨੂੰ ਅ, ਇੰਡੀਆ ਦਾ ਮੰਤਰੀ ਨਹੀਂ ਬਲਕਿ ਇੱਥੇ ਚਪੜਾਸੀ ਹੋਣਾ ਚਾਹੀਦਾ। ਔਰ ਕੀ ਕਿਹਾ ਹੈ ਅ, ਨਵਜੋਤ ਸਿੰਘ ਅ, ਸਿੱਧੂ ਨੇ, ਪੂਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੀ ਹੈ, ਜਾਣਕਾਰੀ ਹਾਸਿਲ ਕਰਨੀ ਹੈ, ਫਿਰ ਇਹਦੇ ਤੇ ਮਜ਼ੀਦ ਚਰਚਾ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਮੈਂ ਕਹਿੰਦਾ ਬੜੇ ਬੜੇ ਪੋਲੀਟੀਸ਼ੀਅਨ ਦੇਖੇ, ਉਹਨਾਂ ਦੇ ਦਿਲ ਜਿਹੜੇ ਚਿੜਿਆਂ ਵਰਗੇ, ਚਿੜਿਆਂ ਵਰਗੇ। ਛਾਤੀ ਠੋਕ ਕੇ ਕਹਿੰਦਾ ਹੈ ਸਿੱਧੂ, ਛਾਤੀ ਠੋਕ ਕੇ ਕਹਿੰਦਾ ਹੈ ਸਿੱਧੂ, है समय बड़ा तूफान प्रबल, पर्वत भी झुक जाया करते हैं। अक्सर दुनिया के लोग समय में चक्कर खाया करते हैं, पर कुछ इमरान खान जैसे होते हैं जो इतिहास बनाया करते हैं, जो इतिहास बनाया करते हैं, इतिहास बनाया करते हैं। इतिहास है। ਉਹ ਸਿਕੰਦਰ ਨੇ ਸਿਕੰਦਰ ਨੇ ਡਰਾ ਕੇ ਦੁਨੀਆ ਜਿੱਤੀ ਸੀ, ਸਿਕੰਦਰ ਨੇ ਖੌਫ ਨਾਲ ਦੁਨੀਆ ਜਿੱਤੀ ਸੀ। ਇਮਰਾਨ ਖਾਨ ਸਾਹਿਬ, ਤੁਸੀਂ ਉਹ ਸਿਕੰਦਰ ਹੋ ਜਿਨੇ ਪੂਰੀ ਦੁਨੀਆ ਦੇ ਦਿਲ ਜਿੱਤੇ ਆ। ਦਿਲਾਂ ਦੇ ਵਿੱਚ ਵਾਸ ਕਰਦੇ ਹੋ, ਦਿਲਾਂ ਦੇ ਵਿੱਚ ਰਾਜ ਕਰਦੇ ਹੋ। ਲੋਕ ਢਾਡੀ ਜੱਥੇ ਤੁਹਾਡੇ ਗਾਣੇ ਗਾਉਂਦੇ ਆ, ਠੋਕੋ ਤਾੜੀ ਟਕਾ ਕੇ। ਯਾਰੋ ਹੁੰਦਾ ਜਦੋਂ ਲੱਖ ਬੰਦਾ ਤੁਹਾਡੇ ਖਿਲਾਫ ਹੋਵੇ ਤੇ ਲੱਖਾਂ ਦੇ ਖਿਲਾਫ ਖੜਾ ਹੋਵੇ, ਸੱਚ ਦੀ ਆਵਾਜ਼ ਬੁਲੰਦ ਕਰੇ। ਬਾਬਾ ਨਾਨਕ ਮੇਰਾ ਮਹਿਰਮ, ਇਹ ਕਿੱਥੇ ਦਾ ਇਨਸਾਫ ਹੈ? ਇਹ ਸਿੱਖ ਕੌਮ ਜਿਹੜੀ ਇੱਕ ਪਰਸੈਂਟ ਹੈ, ਲੇਕਿਨ ਜਿਹਦਾ ਦਬਦਬਾ ਪੰਜਾਹ ਪਰਸੈਂਟ ਹੈ। ਮੈਂ ਕਹਿੰਦਾ ਖਾਨ ਸਾਹਿਬ, ਮੇਰੀ ਗੱਲ ਯਾਦ ਰੱਖਣਾ, ਇਹ ਮੈਂ ਅੱਜ ਡੰਕੇ ਦੀ ਚੋਟ ਦੇ ਉੱਤੇ ਕਹਿ ਰਿਹਾ, ਇਸ ਸਿੱਖ ਕੌਮ ਨੇ ਜਿੱਥੇ ਤੁਹਾਨੂੰ ਲਿਜਾਣਾ, ਤੁਹਾਡੀ ਸੋਚ ਨਹੀਂ ਜਾਂਦੀ ਉੱਥੇ। ਲਿਖ ਲਓ ਮੇਰੀ ਗੱਲ। ਤੁਹਾਡੇ ਮਾਊਥ ਪੀਸ ਬਣ ਕੇ ਨਗਾੜੇ ਵਜਾਣਗੇ, ਗਗਨ ਦਮਾਮੇ ਵਜਾਣਗੇ ਇਹ, ਔਰ ਕਹਿਣਗੇ ਕਿ ਜੋ ਕਿਰਤ ਤੁਸੀਂ ਕੀਤਾ, ਉਹਨਾਂ ਦੀ ਜ਼ਬਾਨੀ ਕਹਿਣਾ, ਉਹ ਮੇਰੀ ਇਹ ਜ਼ਬਾਨ ਦੇ ਵਿੱਚੋਂ ਚੌਦਾਂ ਕਰੋੜ ਸਿੱਖਾਂ ਦੀ ਆਵਾਜ਼ ਨਿਕਲਦੀ ਹੈ। ਤੇ ਸੁਣੋ ਕੀ ਕਹਿੰਦੇ ਆ। ਪਾਰਟੀਸ਼ਨ ਤੋਂ ਬਾਅਦ ਜਦੋਂ ਬਟਵਾਰਾ ਹੋਇਆ, ਉਦੋਂ ਬਾਅਦ ਪਹਿਲੀ ਵਾਰ ਤਾਰਾਂ ਗਿਰੀਆਂ ਨੇ, ਪਹਿਲੀ ਵਾਰ ਇਹ ਤਾਰਾਂ ਗਿਰੀਆਂ ਨੇ। ਚਾਰ ਪੁਸ਼ਤਾਂ ਸਿੱਖਾਂ ਦੀਆਂ ਤਰਸਦੀਆਂ ਰਹੀਆਂ ਆਪਣੇ ਪਿਓ ਦੇ ਘਰ ਆਉਣ ਦੇ ਲਈ। ਇਹ ਸਿੱਖਾਂ ਦੇ ਚੌਦਾਂ ਕਰੋੜ ਸਿੱਖਾਂ ਦੇ ਅਹਿਸਾਨ ਦਾ ਇੱਕੋ ਹੀ ਕਾਰਨ ਹੈ ਇਮਰਾਨ ਖਾਨ ਦੀਆਂ ਲੋਕਾਂ ਦੇ ਵਾਸਤੇ, ਪਰ ਪਹਿਲੀ ਵਾਰ ਕਿਸੇ ਸਰਕਾਰ ਨੇ ਚੌਦਾਂ ਕਰੋੜ ਸਿੱਖਾਂ ਨੂੰ ਤਾਰ ਦਿੱਤਾ। ਉਹ ਸਿਕੰਦਰ ਨੇ ਸਿਕੰਦਰ ਨੇ ਡਰਾ ਕੇ ਦੁਨੀਆ ਜਿੱਤੀ ਸੀ, ਸਿਕੰਦਰ ਨੇ ਖੌਫ ਨਾਲ ਦੁਨੀਆ ਜਿੱਤੀ ਸੀ। ਇਮਰਾਨ ਖਾਨ ਸਾਹਿਬ, ਤੁਸੀਂ ਉਹ ਸਿਕੰਦਰ ਹੋ ਜਿਨੇ ਪੂਰੀ ਦੁਨੀਆ ਦੇ ਦਿਲ ਜਿੱਤੇ ਆ। ਦਿਲਾਂ ਦੇ ਵਿੱਚ ਵਾਸ ਕਰਦੇ ਹੋ, ਦਿਲਾਂ ਦੇ ਵਿੱਚ ਰਾਜ ਕਰਦੇ ਹੋ। ਲੋਕ ਢਾਡੀ ਜੱਥੇ ਤੁਹਾਡੇ ਗਾਣੇ ਗਾਉਂਦੇ ਆ। ਠੋਕੋ ਤਾੜੀ, ਟਕਾ ਕੇ ਠੋਕੋ ਅੱਜ। ਇਹ ਸ਼ੁਕਰਾਨਾ ਕਰਦੇ ਹੋ। ਇਹ ਜਦੋਂ ਮੈਂ ਜੱਫੀ ਪਾਈ ਸੀ, ਜਦੋਂ ਮੈਂ ਜੱਫੀ ਪਾਈ ਸੀ, ਮੈਂ ਉਸ ਜੱਫੀ ਦਾ ਅੱਜ ਜਵਾਬ ਦੇਣਾ। ਖਾਨ ਸਾਹਿਬ, ਮੈਂ ਉਸ ਜੱਫੀ ਦਾ ਜਵਾਬ ਦੇਣਾ ਅੱਜ ਔਰ ਸਾਰੀ ਦੁਨੀਆ ਨੂੰ ਦੇਣਾ। ਜੋ ਨਫ਼ਰਤ ਦੇ ਪੁਜਾਰੀ ਨੇ, ਜੋ ਨਫ਼ਰਤ ਦੇ ਵਪਾਰੀ ਨੇ, ਜੋ ਨਫ਼ਰਤ ਦੇ ਖਿਡਾਰੀ ਨੇ, ਇਹ ਕਿਸ ਮੁਰਸ਼ਦ ਦੇ ਚੇਲੇ ਨੇ, ਇਹ ਸਿੱਖ ਨੇ ਕਿਹੜੇ ਸਤਿਗੁਰੂ ਦੇ, ਇਹ ਕਿਸ ਅੱਲਾ ਦੇ ਬੰਦੇ ਨੇ? ਉਹ ਮੇਰੀ ਫਿਤਰਤ ਮੁਹੱਬਤ ਹੈ, ਮੇਰੀ ਆਦਤ ਮੁਹੱਬਤ ਹੈ, ਮੇਰੀ ਸਿਆਸਤ ਮੁਹੱਬਤ ਹੈ। ਗੁਰੂ ਨਾਨਕ ਦਾ ਸਿੱਖ ਹਾਂ ਮੈਂ ਤੇ ਸ਼ੇਖ ਫਰੀਦ ਦਾ ਚੇਲਾ। ਉਹ ਇੱਕ ਜੱਫੀ ਜੇ ਲਾਂਘਾ ਖੋਲੇ ਤੇ ਦੂਜੀ ਜੱਫੀ ਪਾਈਏ, ਤੀਜੀ, ਚੌਥੀ, ਪੰਜਵੀਂ, ਛੇਵੀਂ, ਸੌਵੀਂ ਜੱਫੀ ਪਾਈਏ। ਉਹ ਜੱਫੀ ਜੱਫੀ ਕਰਕੇ ਯਾਰੋ ਸਭ ਮਸਲੇ ਸੁਲਝਾਈਏ। ਐਵੇਂ ਕਿਉਂ ਪੁੱਤ ਮਾਵਾਂ ਦੇ ਆਪਾਂ ਹੱਦਾਂ ਤੇ ਮਰਵਾਈਏ, ਆਪਾਂ ਹੱਦਾਂ ਤੇ ਮਰਵਾਈਏ। ਟਕਾ ਕੇ ਠੋਕੋ। ਜੱਟ ਠੋਕ ਕੇ ਕਹਿੰਦਾ ਇਹ ਇਹ ਅਲਖ ਜਗਾਊ, ਸੱਚ ਦੀ ਰਾਹ ਪਾਊ। ਬਾਬਾ ਤੇ ਪਾਰਸ ਹੈ ਪਾਰਸ। आकाश की कोई सीमा नहीं, पृथ्वी का कोई तोल नहीं, साधु की कोई जात नहीं, और पारस और बाबा नानक का कोई तोल नहीं, कोई मोल नहीं, कोई तोल नहीं, कोई मोल नहीं। ਜ਼ਮੀਨਾਂ ਦੀਆਂ ਕੀਮਤਾਂ ਦੇਖ ਲਓ, ਟੂਰਿਜ਼ਮ ਦੇਖ ਲਓ, ਉਹ ਜਿੱਥੇ ਬਾਬੇ ਦਾ ਨਾਂ ਆ ਗਿਆ, ਐ ਜਾਊ ਉੜਦਾ ਸਭ ਕੁਝ, ਐ ਜਾਊ ਬਰਕਤ। ਇਹ ਗੱਲ ਸਿਰਫ ਲਾਂਘੇ ਦੀ ਨਹੀਂ, ਇਹ ਗੱਲ ਤੇ ਹੈ ਇੱਕ ਪੈਗਾਮ ਦੀ। ਸਰਬੱਤ ਦਾ ਭਲਾ ਜੋ ਮੰਗਦਾ ਸੀ, ਇਹ ਉਸ ਨਾਨਕ ਦੇ ਨਾਮ ਦੀ, ਜੋ ਸਬਕ ਪੜਾਇਆ ਏਕੇ ਦਾ। ਗੱਲ ਉਸ ਮੁਰਸ਼ਦ ਦੇ ਨਾਮ ਦੀ, ਗੱਲ ਉਸ ਮੁਕੱਦਸ ਰਾਹ ਦੀ ਹੈ ਜੋ ਪਿਆਸ ਤੋਂ ਪਾਣੀ ਤੱਕ ਜਾਂਦਾ, ਨਾਨਕ ਦੀ ਨਗਰੀ ਤੱਕ ਜਾਂਦਾ, ਨਾਨਕ ਦੀ ਬਾਣੀ ਤੱਕ ਜਾਂਦਾ। ਇਹ ਗੱਲ ਸਿਰਫ ਲਾਂਘੇ ਦੀ ਨਹੀਂ, ਇਹ ਗੱਲ ਤੇ ਅਮਨ ਅਮਾਨ ਦੀ ਏ, ਇਹ ਗੱਲ ਤੇ ਅਮਨ ਅਮਾਨ ਦੀ ਏ। ਇਹ ਗੱਲ ਸਿਰਫ ਲਾਂਘੇ ਦੀ ਨਹੀਂ, ਇਹ ਗੱਲ ਤੇ ਅਮਨ ਅਮਾਨ ਦੀ ਏ। ਫਿਕਰਾਂ ਵਿੱਚ ਡੁੱਬੀਆਂ ਮਾਵਾਂ ਦੇ ਸੀਨੇ ਵਿੱਚ ਠੰਡ ਪਾਣ ਦੀ ਏ, ਸੀਨੇ ਵਿੱਚ ਠੰਡ ਪਾਣ ਦੀ ਏ। ਇਹ ਗੱਲ ਇਨਸਾਨੀ ਦਿਲ ਦੀ ਹੈ, ਇਹ ਗੱਲ ਤੇ ਮੁਸਤਕਬਿਲ ਦੀ ਹੈ। ਇਹ ਗੱਲ ਇਨਸਾਨੀ ਦਿਲ ਦੀ ਹੈ, ਇਹ ਗੱਲ ਤੇ ਮੁਸਤਕਬਿਲ ਦੀ ਹੈ। ਇਹ ਕੱਲੇ ਹਿੰਦੁਸਤਾਨ ਦੀ ਨਹੀਂ, ਇਹ ਕੱਲੇ ਪਾਕਿਸਤਾਨ ਦੀ ਨਹੀਂ, ਇਹ ਗੱਲ ਤੇ ਕੁੱਲ ਜਹਾਨ ਦੀ ਏ। ਇਹ ਗੱਲ ਤੇ ਧੀਆਂ ਪੁੱਤਰਾਂ ਨੂੰ ਮੁਰਸ਼ਦ ਦੀ ਰਾਹ ਤੇ ਕਹਿਣਾ ਕਿ ਸਿੱਖ ਕਹਿੰਦੇ ਐ ਇੱਥੇ ਹੀ ਨਹੀਂ, ਹੋਰ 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 ਇਹ ਦਿਲ ਮੰਗੇ ਮੋਰ, ਹੋਰ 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 ਇਹ ਦਿਲ ਮੰਗੇ ਮੋਰ। ਸਾਡੀਆਂ ਕਿਸਮਤਾਂ ਤੇ ਤਾਲੇ ਲੱਗ ਗਏ, ਪਾਰਟੀਸ਼ਨ ਅਸੀਂ ਝੇਲੀ, ਦੋਨੇ ਪੰਜਾਬ ਖੂਨ ਨਾਲ ਲਥਪਥ ਹੋਏ। ਮੈਂ ਕਹਿੰਦਾ ਪਰਿਵਾਰ ਉੱਜੜ ਗਏ।
अध्यक्ष महोदय,
मैं उन लोगों से मिला हूं। बाढ़ कोई टेलीविजन पे देखने वाली चीज नहीं है, बाढ़ कोई हेलीकॉप्टर में हवा में जाके मुआयना करने वाली चीज नहीं है। अगर कैमरा लगाना ही है तो उस गरीब के घर में कैमरा लगाना चाहिए जिसकी वर्षों की कमाई एक पल में मिट गई, जो अपने बच्चों को रोटी नहीं खिला सकता और सरकार उसे क्या मुआवजा देती है। मैं उस बात के ऊपर चर्चा करना चाहता हूं। वो धुरी है जिसके ऊपर मैं अपनी इस डिबेट को घुमाना चाहता हूं। अध्यक्ष महोदय, आज सरकारों की सबसे बड़ी पूंजी है लोगों का विश्वास। आज भी चाहे कोई आम आदमी हो, चाहे दुकानदार हो, चाहे व्यापारी हो, वो भरोसा किए बैठा है सरकार के ऊपर कि कोई भी प्राकृतिक आपदा अगर आएगी तो सरकार मुझे बचाएगी। मैं शत शत प्रणाम करता हूं उन लोगों को जो हर साल डूबते हैं और हर साल डूबने के बाद वो दस परसेंट सरकार से मुआवजा लेके फिर से सरकार के ऊपर भरोसा करते हैं। धन्य हैं वो लोग जो तीन तीन बार डूबने के बाद भी सरकार पे भरोसा करते हैं, और धन्य है वो सरकार जो गूंगी और बहरी होके उनकी एक नहीं सुनती। अध्यक्ष महोदय, जिस देश में टमाटर पचहत्तर रुपए किलो हो, हल्दी ढाई सौ रुपए किलो हो, जिस देश में दाल सौ रुपए किलो हो, वहां मुआवजे के तौर पे calamity relief calamity relief fund से एक आदमी को बीस रुपए मुआवजा मिलता है, बीस रुपए मुआवजा। इससे बड़ी शर्म की बात क्या है कि अगर उसके जानवर भी जो मरे हों, उनके चारे के लिए भी, जिनका दूध वो पानी में बहाता है, उनके लिए भी बीस रुपए मुआवजा। अध्यक्ष महोदय, चारा सवा सौ या डेढ़ सौ रुपए से कम नहीं आता। और बुआई अगर आप लें, एक एकड़ की बुआई अगर आप लें आज, तो करीब करीब दो हजार से ढाई हजार रुपए।
ਓਕੇ ਜੀ, ਇਹ ਵੀਡੀਓ ਵੇਖੀ ਹੈ ਤੁਸੀਂ, navjot singh sidhu ਨੇ ਬਹੁਤ ਵਧੀਆ ਗੱਲਾਂ ਕੀਤੀਆਂ। ਇੱਥੇ ਮੋਦੀ ਕਿਸ ਤਰ੍ਹਾਂ ਇੰਡੀਆ ਦੀ ਇਕੋਨਮੀ ਦਾ ਬੇੜਾ ਗਰਕ ਕਰਦਾ ਪਿਆ ਹੈ। ਹਰ ਚੀਜ਼ ਦੇ ਵਿੱਚ ਤੁਸੀਂ ਵੇਖੋਗੇ ਕਿ ਤਬਾਹੀ ਮੱਚੀ ਦੀ ਹੈ, ਨੁਕਸਾਨ ਹੁੰਦਾ ਪਿਆ ਹੈ। ਇੱਥੇ ਰੋਜ਼ਗਾਰ ਨਹੀਂ ਹੈ, ਗੁਰਬਤ ਵੱਧਦੀ ਜਾਂਦੀ ਪਈ ਹੈ, ਮਹਿੰਗਾਈ ਵੱਧਦੀ ਜਾਂਦੀ ਪਈ ਹੈ। ਗਰੀਬ ਜਿਹੜਾ ਦਾਲ ਵੀ ਨਹੀਂ ਖਾ ਸਕਦਾ, ਦਾਲ ਇੰਨੀ ਮਹਿੰਗੀ ਹੋ ਗਈ ਹੈ, ਠੀਕ ਹੈ। ਤੇ ਇਹਨਾਂ ਨੇ ਇੱਥੇ ਚੀਜ਼ਾਂ ਦੀ ਜਿਹੜੀਆਂ ਪ੍ਰਾਈਸਿਸ ਨੇ ਉਹ ਵੀ ਸ਼ੇਅਰ ਕੀਤੀਆਂ ਤੇ ਬਹੁਤ ਬਹੁਤ ਜ਼ਿਆਦਾ ਲਾਈਕ ਇਹੋ ਜਿਹੀ ਸੂਰਤ ਹਾਲ ਹੈ ਕਿ ਜਿਹਨੂੰ ਹਜੇ ਤੱਕ ਮੋਦੀ ਗੌਰਮੈਂਟ ਸੀਰੀਅਸ ਹੋ ਕੇ ਨਹੀਂ ਵੇਖ ਰਹੀ। ਲੇਕਿਨ ਇੱਥੇ navjot singh sidhu ਨੇ ਬਹੁਤ ਖਰੀਆਂ ਖਰੀਆਂ ਮੋਦੀ ਨੂੰ ਸੁਣਾਈਆਂ ਨੇ। ਮੋਦੀ ਜਿਹੜਾ ਇੱਕ ਤੇ ਪੜ੍ਹਿਆ ਲਿਖਿਆ ਵੀ ਨਹੀਂ, ਉੱਤੋਂ ਚਾਹ ਵੇਚਦਾ ਸੀ, ਠੀਕ ਹੈ। ਇਹ ਚਾਹ ਵੇਚਣਾ ਕੋਈ ਭੈੜਾ ਕੰਮ ਨਹੀਂ ਹੈ, ਲੇਕਿਨ ਸਾਰਿਆਂ ਤੋਂ ਵੱਡੀ ਚੀਜ਼ ਹੈ ਕਿ ਇੱਕ ਬੰਦਾ ਜਿਹੜਾ ਪੜ੍ਹਿਆ ਲਿਖਿਆ ਨਹੀਂ, ਉਹ ਮੁਲਕ ਦੀ ਇਕੋਨਮੀ ਨੂੰ ਕਿੰਝ ਸਮਝ ਸਕਦਾ ਹੈ, ਮੁਲਕ ਦੇ ਅਦਾਰਿਆਂ ਨੂੰ ਕਿੰਝ ਸਮਝ ਸਕਦਾ ਹੈ? ਉਹਨੂੰ ਕਿੰਝ ਪਤਾ ਹੋਏਗਾ ਕਿ ਮੁਲਕ ਜਿਹੜਾ ਹੈ, ਮੁਲਕ ਦੇ ਵਿੱਚ ਜਿਹੜੀ ਅਸੀਂ ਪ੍ਰਾਈਸ ਕੰਟਰੋਲ ਹੈ ਉਹ ਕਿੰਝ ਕਰਨੀ ਹੈ, ਮੁਲਕ ਦੇ ਵਿੱਚ ਇੰਟਰਸਟ ਅਸੀਂ ਅਗਰ ਵਧਾਈਏ ਤਾਂ ਉਹਦਾ ਕੀ ਇਫੈਕਟ ਹੁੰਦਾ ਹੈ, ਅਗਰ ਘਟਾਈਏ ਤਾਂ ਉਹਦਾ ਕੀ ਇਫੈਕਟ ਹੁੰਦਾ। ਜਿਸ ਇਨਸਾਨ ਨੂੰ ਕੁਝ ਨੌਲੇਜ ਹੀ ਨਹੀਂ, ਉਹ ਕਿੰਝ ਆਪਣੇ ਇੱਕ ਮੁਲਕ ਨੂੰ ਚਲਾ ਸਕਦਾ? ਤੇ ਇੱਥੇ ਮੈਨੂੰ ਸਮਝ ਨਹੀਂ ਆਉਂਦੀ ਕਿ ਐਡੀ ਵੱਡੀ ਤਾਦਾਦ 'ਚ ਲੋਕ ਮੋਦੀ ਨੂੰ ਕਿਉਂ ਵੋਟਾਂ ਦਿੰਦੇ ਨੇ, ਇਹੋ ਜਿਹੇ ਬੰਦੇ ਨੂੰ ਜਿਹੜਾ ਸਿਰਫ ਔਰ ਸਿਰਫ ਜਿਹੜਾ ਵੱਖ ਕਰਨ ਦੀਆਂ ਗੱਲਾਂ ਕਰਦਾ ਹੈ, ਇੰਡੀਆ ਨੂੰ ਤੋੜਨ ਦੀਆਂ ਗੱਲਾਂ ਕਰਦਾ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।